ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਇੱਕ ਵਾਰ ਫਿਰ ਹਾਜ਼ਰ ਹਾਂ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਦੇ ਲਾਸਟ ਵਿੱਚ ਜੋ ਬੁਝਾਰਤ ਪੁੱਛੀ ਸੀ, ਸਰੀਰ ਦੇ ਕਿਸ ਅੰਗ ਵਿੱਚੋਂ ਪਸੀਨਾ ਨਹੀਂ ਨਿਕਲਦਾ ਹੈ? ਇਸ ਦਾ ਜਵਾਬ ਹੈ ਜੀ ਬੁੱਲ੍ਹ। ਆਜੋ ਹੁਣ ਅਗਲੀਆਂ ਬੁਝਾਰਤਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਇੱਦਾਂ ਦੀਆਂ ਕਿਹੜੀਆਂ ਦੋ ਜਗ੍ਹਾ ਹਨ ਜਿੱਥੇ ਇਨਸਾਨ ਮਰਦਾ ਨਹੀਂ? ਦੱਸੋ ਦੋਸਤੋ, ਇੱਦਾਂ ਦੀਆਂ ਕਿਹੜੀਆਂ ਦੋ ਜਗ੍ਹਾ ਹਨ ਜਿੱਥੇ ਇਨਸਾਨ ਮਰ ਨਹੀਂ ਮਰਦਾ? ਦੱਸੋ ਦੱਸੋ ਦੋਸਤੋ। ਇਸ ਦਾ ਜਵਾਬ ਹੈ ਜੀ ਦਿਲ ਅਤੇ ਯਾਦਾਂ ਵਿੱਚ। ਅਗਲੀ ਬੁਝਾਰਤ, ਸੌਣ ਤੋਂ ਇਲਾਵਾ ਇੱਦਾਂ ਦਾ ਕਿਹੜਾ ਕੰਮ ਹੈ ਜਿਸ ਨੂੰ ਅਸੀਂ ਅੱਖਾਂ ਬੰਦ ਕਰਕੇ ਕਰਦੇ ਹਾਂ? ਦੱਸੋ ਦੋਸਤੋ, ਇੱਦਾਂ ਦਾ ਕਿਹੜਾ ਕੰਮ ਹੈ? ਇਸ ਦਾ ਜਵਾਬ ਹੈ ਜੀ ਸਿੱਖਣਾ। ਅਗਲੀ ਬੁਝਾਰਤ, ਉਹ ਕੀ ਹੈ ਜੋ ਅੱਗ ਵਿੱਚ ਨਹੀਂ ਸੜਦਾ ਅਤੇ ਪਾਣੀ ਵਿੱਚ ਨਹੀਂ ਡੁੱਬਦਾ? ਦੱਸੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਅੱਗ ਵਿੱਚ ਨਹੀਂ ਸੜਦਾ ਅਤੇ ਪਾਣੀ ਵਿੱਚ ਵੀ ਨਹੀਂ ਡੁੱਬਦੀ? ਦੱਸੋ ਦੱਸੋ ਦੋਸਤੋ। ਇਸ ਦਾ ਜਵਾਬ ਹੈ ਜੀ ਬਰਫ਼। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਜੇ ਤੁਸੀਂ ਸੁੱਟ ਦਿੰਦੇ ਹੋ ਤਾਂ ਉਹ ਟੁੱਟ ਜਾਂਦੀ ਹੈ, ਪਰ ਜੇਕਰ ਤੁਸੀਂ ਉਸਨੂੰ ਸਮਾਈਲ ਦਿੰਦੇ ਹੋ ਤਾਂ ਬਦਲੇ ਵਿੱਚ ਉਹ ਵੀ ਤੁਹਾਨੂੰ ਸਮਾਈਲ ਦਿੰਦੀ ਹੈ? ਦੱਸੋ ਇਹ ਕੀ ਹੈ? ਦੱਸੋ ਦੋਸਤੋ, ਫਿਰ ਜਲਦੀ ਜਲਦੀ ਕਮੈਂਟ ਬਾਕਸ ਵਿੱਚ ਦੱਸੋ ਦੱਸੋ ਇਹ ਕਿਹੜੀ ਚੀਜ਼ ਹੈ? ਇਸ ਦਾ ਜਵਾਬ ਹੈ ਜੀ ਸ਼ੀਸ਼ਾ। ਅਗਲੀ ਬੁਝਾਰਤ, ਉਹ ਕਿਹੜਾ ਡਰ ਹੈ ਜੋ ਔਰਤਾਂ ਨੂੰ ਸੁੰਦਰ ਦਿਖਾਉਣ ਵਿੱਚ ਮਦਦ ਕਰਦਾ ਹੈ? ਦੱਸੋ ਦੋਸਤੋ, ਇੱਦਾਂ ਦਾ ਕਿਹੜਾ ਡਰ ਹੈ ਜੋ ਔਰਤਾਂ ਨੂੰ ਸੁੰਦਰ ਦਿਖਾਉਣ ਵਿੱਚ ਮਦਦ ਕਰਦਾ ਹੈ? ਇਸ ਦਾ ਜਵਾਬ ਕਮੈਂਟ ਬਾਕਸ ਵਿੱਚ ਜਲਦੀ ਜਲਦੀ ਦਿਓ।
ਇਸ ਦਾ ਜਵਾਬ ਹੈ ਜੀ ਪਾਊਡਰ। ਅਗਲੀ ਬੁਝਾਰਤ। ਇੱਕ ਖਾਲੀ ਸਥਾਨ ਮੁੰਡਾ ਸੀ। ਉਹ ਖਾਲੀ ਸਥਾਨ ਲੈਣ ਗਿਆ। ਉਸ ਦੀ ਖਾਲੀ ਸਥਾਨ ਡੁੱਲ ਗਈ। ਉਸ ਨੂੰ ਖਾਲੀ ਸਥਾਨ ਮੁੰਡਾ ਮਿਲਿਆ। ਉਸ ਨੇ ਖਾਲੀ ਸਥਾਨ ਮੁੰਡੇ ਨੂੰ ਕਿਹਾ, ਮੇਰੀ ਖਾਲੀ ਸਥਾਨ ਇਕੱਠੀ ਕਰ ਦੇ, ਮੈਂ ਤੈਨੂੰ ਅੱਧੀ ਖਾਲੀ ਸਥਾਨ ਦੇ ਦੂੰਗਾ। ਦੱਸੋ ਦੋਸਤੋ, ਇੱਦਾਂ ਦਾ ਕਿਹੜਾ ਇੱਕ ਸ਼ਬਦ ਹੈ ਜੋ ਸਾਰੀਆਂ ਖਾਲੀ ਸਥਾਨ ਵਿੱਚ ਆਵੇਗਾ? ਇਸ ਦਾ ਜਵਾਬ ਹੈ ਜੀ ਚੀਨੀ। ਅਗਲੀ ਬੁਝਾਰਤ। ਉਹ ਕੀ ਹੈ ਜੋ ਅੱਧੀ ਰਾਤ ਨੂੰ ਆਉਂਦੀ ਹੈ ਅਤੇ ਅੱਧੀ ਰਾਤ ਨੂੰ ਹੀ ਚਲੀ ਜਾਂਦੀ ਹੈ? ਦੱਸੋ ਦੋਸਤੋ ਫਿਰ ਜਲਦੀ ਜਲਦੀ ਕਮੈਂਟ ਬਾਕਸ ਵਿੱਚ, ਇਹ ਕਿਹੜੀ ਚੀਜ਼ ਹੈ? ਇਸ ਦਾ ਜਵਾਬ ਹੈ ਜੀ ਤਾਰੀਖ। ਅਗਲੀ ਬੁਝਾਰਤ। ਵਧੀਆ ਰਾਤ ਅਨੋਖਾ ਮੀਂਹ, ਸਾਰਾ ਖੇਤ ਨਹਾਇਆ, ਪਾਣੀ ਦਾ ਪੂਰਾ ਸੁੱਧ ਸੀ ਪਰ ਪੀ ਨਹੀਂ ਕੋਈ ਪਾਇਆ। ਦੱਸੋ ਦੋਸਤੋ, ਇਹ ਕਿਹੜੀ ਚੀਜ਼ ਹੈ? ਇਸ ਦਾ ਜਵਾਬ ਹੈ ਜੀ ਤਰੇਲ। ਅਗਲੀ ਬੁਝਾਰਤ। ਉਹ ਕੀ ਹੈ ਜਿਸ ਨੂੰ ਸਾਰੇ ਲੋਕ ਹਨੇਰੇ ਵਿੱਚ ਕਰਦੇ ਹਨ? ਦੱਸੋ ਦੋਸਤੋ, ਐਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਸਾਰੇ ਲੋਕ ਹਨੇਰੇ ਵਿੱਚ ਕਰਦੇ ਹਨ? ਇਸ ਦਾ ਜਵਾਬ ਹੈ ਜੀ ਰੋਸ਼ਨੀ। ਅਗਲੀ ਬੁਝਾਰਤ। ਜੇਕਰ ਤੁਸੀਂ ਦੋ ਮੰਜ਼ਿਲਾ ਇਮਾਰਤ ਤੋਂ ਛਾਲ ਮਾਰੋ ਤਾਂ ਤੁਸੀਂ ਕਿੱਥੇ ਜਾ ਕੇ ਡਿੱਗੋਗੇ? ਦੱਸੋ ਦੋਸਤੋ, ਤੁਸੀਂ ਕਿੱਥੇ ਜਾ ਕੇ ਡਿੱਗੋਗੇ?
ਇਸ ਦਾ ਜਵਾਬ ਹੈ ਜੀ ਹਸਪਤਾਲ ਦੇ ਬੈੱਡ ਤੇ। ਅਗਲੀ ਬੁਝਾਰਤ, ਤੁਹਾਡੇ ਕਹਿਣ ਤੇ ਹੀ ਮੈਂ ਵੱਜਦਾ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਮੇਰੇ ਵੱਜਣ ਤੇ ਤੁਸੀਂ ਪਰੇਸ਼ਾਨ ਹੁੰਦੇ ਹੋ। ਦੱਸੋ ਮੈਂ ਕੀ ਹਾਂ? ਦੋਸਤੋ, ਅਸੀਂ ਇਸ ਪਹੇਲੀ ਦਾ ਨਾ ਪਹੇਲੀ ਦਾ ਜਵਾਬ ਅਗਲੀ ਵੀਡੀਓ ਵਿੱਚ ਦੇਵਾਂਗੇ। ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਅਤੇ ਅਤੇ ਸਬਸਕ੍ਰਾਈਬ ਵੀ ਕਰਨਾ। ਸਤਿ ਸ੍ਰੀ ਅਕਾਲ ਜੀ।